ਪਰਮਾਤਮਾ ਦਾ ਨਾਮ ਜੀਵ ਦੀ ਖੋਟੀ ਮੱਤ ਵੀ ਨਾਸ਼ ਕਰ ਦਿੰਦਾ ਹੈ। ਇੱਕ ਬੀਬੀ ਦਾ ਘਰ ਵਾਲਾ ਸਵੇਰੇ ਚਾਹ ਦੀ ਜਗ੍ਹਾ ਤੇ ਸ਼ਰਾਬ ਹੀ ਪੀਂਦਾ ਸੀ। ਸਾਰਾ ਪਰਿਵਾਰ ਬਹੁਤ ਦੁਖੀ ਸੀ। ਘਰ ਵਿੱਚ ਮਾਰ ਕੁਟਾਈ ਹੁੰਦੀ ਹੀ ਰਹਿੰਦੀ ਸੀ। ਉਸ ਬੀਬੀ ਨੂੰ ਕਿਸੇ ਗੁਰਮੁਖ ਨੇ ਕਿਹਾ ਕਿ ਤੁਹਾਡੇ ਘਰ ਰੱਬ ਦਾ ਕੋਈ ਨਾਮ ਨਹੀਂ ਲੈਂਦਾ। ਜਿੱਥੇ ਪ੍ਰਭੂ ਦਾ ਨਾਮ ਨਾ ਹੋਵੇ, ਬਿਪਤਾ ਕੰਧਾਂ ਟੱਪ ਕੇ ਵੀ ਆ ਜਾਂਦੀਆਂ ਹਨ। ਹੁਣ ਉਹ ਬੀਬੀ 108 ਮਣਕਿਆਂ ਵਾਲੀ ਮਾਲਾ ਲੈ ਆਈ ਤੇ ਦਿਨ ਰਾਤ ਰੱਬ ਦਾ ਨਾਮ ਲੈਣ ਲੱਗ ਪਈ। ਸਵੇਰੇ ਇੱਕ ਟਾਈਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਵੀ ਕਰਕੇ ਆਇਆ ਕਰੇ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ ਹਨ ਕਿ ਨਾਮ ਜਪਣ ਨਾਲ ਬੰਦੇ ਦੀ ਖੋਟੀ ਮੱਤ ਤੇ ਭੈੜੀ ਅਕਲ ਦੂਰ ਹੋ ਜਾਂਦੀ ਹੈ। ਉਹ ਸ਼ਰਾਬੀ ਕਬਾਬੀ ਕੁਝ ਸਮੇਂ ਬਾਅਦ ਹੀ ਘਰ ਵਾਲੀ ਨਾਲ ਜਾ ਕੇ ਅੰਮ੍ਰਿਤ ਛਕ ਆਇਆ ਤੇ ਲੰਬਾ ਚੋਲਾ ਪਹਿਨ ਕੇ ਵੱਡਾ ਦੁਮਾਲਾ ਸਜਾਉਣ ਲੱਗ ਪਿਆ ਸੀ। ਭਗਤੀ ਕਰਨ ਵਿੱਚ ਉਹ ਕਈਆਂ ਤੋਂ ਅੱਗੇ ਲੰਘ ਗਿਆ। ਸਤਿਗੁਰੂ ਜੀ ਆਖਦੇ ਹਨ, ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਸੁਰਤੀ ਜੋੜ ਲੈਂਦੇ ਹਨ, ਉਹਨਾਂ ਦੇ ਸਰੀਰ ਵਿੱਚੋਂ ਸਾਰੇ ਝਗੜੇ, ਸਾਰੇ ਦੁੱਖ ਮਿਟ ਜਾਂਦੇ ਹਨ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਖਦੇ ਹਨ, ਨਾਮ ਦੇ ਸਾਰੇ ਭੈ ਤੇ ਖੋਟੀ ਮੱਤ ਦੂਰ ਕਰ ਦਿੰਦਾ ਹੈ। ਜੀਵ ਦੇ ਸਾਰੇ ਕੰਮ ਸਫਲ ਹੋ ਜਾਂਦੇ ਹਨ, ਕਿਉਂਕਿ ਪ੍ਰਭੂ ਦਾ ਨਾਮ ਜਪਣਾ ਹੀ ਸਫਲ ਕੰਮ ਹੈ। ਕਲ ਕਲੇਸ਼ ਮਿਟੇ ਸਭ ਤਨ ਤੇ, RAM ਨਾਮ ਨਿਲ ਲਵ ਜਾਗੇ। ਇਸ ਲਈ ਸਾਨੂੰ ਹਰਦਮ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ, ਤਾਂ ਜੋ ਸਾਡੀ ਖੋਟੀ ਮੱਤ ਦੂਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।